ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰਾਜੂ ਹੈ ਜੀ।
ਕਿਹੜਾ ਮੁਹੱਲਾ, ਕੀ ਕੰਮ ਕਰਦੇ ਹੋ?
ਮਹੱਲਾ ਸੰਜੇ ਨਗਰ ਹੀ ਹੈ।
ਕੀ ਕੰਮ ਕਰਦੇ ਹੋ?
ਮੈਂ ਸੀਵਰੇਜ ਬੋਰਡ 'ਚ ਲੱਗਿਆ ਹਾਂ ਕੱਚਿਆਂ 'ਚ।
ਕੀ ਹੋਇਆ ਜੀ?
ਇਹ ਜੀ ਅਚਾਨਕ ਹੀ ਹਾਦਸਾ ਵਾਪਰਿਆ, ਛੱਤ ਡਿੱਗ ਪਈ। ਮੇਰੇ ਤਿੰਨ ਬੱਚੇ ਸੀਗੇ, ਉਹ ਬਚ ਗਏ ਨੇ। ਪਰਿਵਾਰ 'ਚ ਕੋਈ ਹਾਨਯੋਗ ਨਹੀਂ ਹੋਈ, ਪਰ ਨੁਕਸਾਨ ਸਾਰਾ ਹੀ ਹੋ ਗਿਆ। ਕਮਰੇ 'ਚ ਕੁਝ ਵੀ ਨਹੀਂ ਸਾਡੇ ਬਚਿਆ, ਸਾਰਾ ਕੁਝ ਅਸੀਂ ਕੱਢ ਨਹੀਂ ਸਕੇ, ਸਾਰਾ ਕੁਝ ਹੀ ਸਾਡਾ ਨਸ਼ਟ ਹੋ ਗਿਆ ਉਹਦੇ ਵਿੱਚ। ਅਸੀਂ ਪ੍ਰਸ਼ਾਸਨ ਨੂੰ, ਡੀਸੀ ਸਾਹਿਬ ਤੋਂ ਬੇਨਤੀ ਕਰਦੇ ਹਾਂ ਵੀ ਸਾਨੂੰ ਮਦਦ ਕੀਤੀ ਜਾਵੇ ਸਾਡੀ, ਸਾਨੂੰ ਸਾਡਾ ਬਣਦਾ ਮੁਆਵਜ਼ਾ ਦਿੱਤਾ ਜਾਵੇ ਤਾਂ ਕਿ ਸਾਡੇ ਬੱਚਿਆਂ ਦਾ ਅਸੀਂ ਸਿਰ ਤੇ ਛੱਤ ਲਿਆ ਸਕੀਏ ਜੀ।
ਛੋਟੇ ਛੋਟੇ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੰਜੇ ਹੈ ਜੀ।
ਕੀ ਕਹਿਣਾ?
ਮੈਂ ਇਹ ਕਹਿਣਾ ਚਾਹੁੰਦਾ ਜੀ ਵੀ ਅੱਜ ਜਿਹੜਾ ਇਹ ਵਾਪਰਾ ਵਰਤਿਆ ਹੈ ਗਰੀਬ ਪਰਿਵਾਰ ਨਾਲ, ਅਸੀਂ ਮਾਨਯੋਗ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਵੀ ਇਹਨਾਂ ਨੂੰ ਇਹਨਾਂ ਦਾ ਬਣਦਾ ਮੁਆਵਜ਼ਾ ਦਿੱਤਾ ਜਾਵੇ। ਗਰੀਬ ਪਰਿਵਾਰ ਹੈਗਾ ਔਰ ਸਭ ਤੋਂ ਵੱਡੀ ਬਚਤ ਰਹੀ ਹੈ ਵੀ ਪਰਿਵਾਰ ਜਿਹੜਾ ਹੈਗਾ ਬਚ ਗਿਆ ਜਾਨੀ ਮਾਨੀ ਨੁਕਸਾਨ ਤੋਂ। ਅਸੀਂ ਫੁੱਲ ਜ਼ੋਰ ਕਰਕੇ ਅਪੀਲ ਕਰਦੇ ਹਾਂ ਹੱਥ ਜੋੜ ਕੇ ਵੀ ਇਹਨਾਂ ਨੂੰ ਇਹਨਾਂ ਦਾ ਜਿਹੜੀ ਸਿਰ ਤੇ ਛੱਤ ਅੱਜ ਜਿਹੜੀ ਇਹਨਾਂ ਦੇ ਨਹੀਂ ਰਹੀ ਔਰ ਇਹ ਗਰੀਬ ਪਰਿਵਾਰ ਹੈ, ਇਹਨਾਂ ਨੂੰ ਪੂਰਾ ਮੁਆਵਜ਼ਾ ਜਿਹੜਾ ਹੈਗਾ ਸਰਕਾਰ ਦੀ ਵੱਲੋਂ ਮਿਲੇ ਔਰ ਇਹਨਾਂ ਨੂੰ ਤਾਂ ਕਿ ਇਹਨਾਂ ਦਾ ਪਰਿਵਾਰ ਜਿਹੜਾ ਹੈਗੇ ਆ ਫਿਰ ਤੋਂ ਆਪਣਾ ਗੁਜ਼ਾਰਾ ਕਰ ਸਕੇ। ਇਹਨਾਂ ਕੋਲ ਇੰਨਾ ਕੋਈ ਸਾਧਨ ਨਹੀਂ ਹੈਗਾ ਜਿਹੜਾ ਕਿ ਇਹ ਮਕਾਨ ਦੁਕਾਨ ਕੋਈ ਬਣਾ ਸਕਦੇ ਨੇ। ਇਹ ਬਹੁਤ ਹੀ ਲਾਚਾਰ ਤੇ ਗਰੀਬ ਬੰਦੇ ਨੇ। ਅਸੀਂ ਫੇਰ ਬੇਨਤੀ ਕਰਦੇ ਹਾਂ ਡੀਸੀ ਸਾਹਿਬ ਨੂੰ ਵੀ, ਵੀ ਉਹ ਵੀ ਆਪਣਾ ਫੁੱਲ ਜ਼ੋਰ ਲਾ ਕੇ ਤੇ ਇਹਨਾਂ ਨੂੰ ਮੁਆਵਜ਼ਾ ਜਿਹੜਾ ਹੈਗਾ ਦਿਵਾਇਆ ਜਾਵੇ। ਇੰਨਾ ਕਹਿੰਦਾ ਹੋਏ ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਜੀ ਸਰ, ਕੀ ਨਾਮ ਹੈ ਤੁਹਾਡਾ ਤੇ ਕਿਹੜਾ ਮਹੱਲਾ, ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਜੀ ਸੁਰੇਸ਼ ਕੁਮਾਰ ਚੌਹਾਨ, ਐਮਸੀ ਵਾਰਡ ਨੰਬਰ 22 ਸੰਜੇ ਨਗਰ ਦੇ ਵਿੱਚ ਆਪਾਂ ਅੱਜ ਖੜੇ ਹਾਂ। ਸੋ ਅੱਜ ਬਹੁਤ ਦੁਖਦਾਈ ਘਟਨਾ ਜਿਹੜੀ ਹੈ ਇੱਥੇ ਵਾਪਰੀ ਹੈ। ਇੱਕ ਮੇਰਾ ਭਰਾ ਗਰੀਬ ਪਰਿਵਾਰ ਦੇ ਵਿੱਚੋਂ ਸੰਜੇ ਨਗਰ ਗਲੀ ਨੰਬਰ 20 ਦੇ ਵਿੱਚ ਜਿਹੜਾ ਹੈ ਆਪਣੇ ਪਰਿਵਾਰ ਨਾਲ, ਬੱਚਿਆਂ ਨਾਲ ਇੱਥੇ ਰਹਿ ਰਿਹਾ ਸੀਗਾ। ਅਚਾਨਕ ਹੀ ਜਿਹੜਾ ਹੈਗਾ ਇਸ ਤੇ ਏਡਾ ਵੱਡਾ ਭਾਰ ਆ ਡਿੱਗਿਆ। ਜਿਹੜੀ ਛੱਤ ਸੀ ਇਹਦੀ, ਛੱਤ ਆ ਕੇ ਅਚਾਨਕ ਜਿਹੜੀ ਹੈ ਰਾਤ ਨੂੰ ਸੁੱਤੇ ਉੱਠੇ ਤੇ ਜਦੋਂ ਬਾਹਰ ਆਏ ਤੇ ਅਚਾਨਕ ਹੀ ਜਿਹੜੀ ਇਹ ਛੱਤ ਥੱਲੇ ਆ ਪਈ ਤੇ ਇਹਦਾ ਬਹੁਤ ਜ਼ਿਆਦਾ ਵੱਡਾ ਨੁਕਸਾਨ, ਜਿਹਦੇ ਵਿੱਚ ਕੋਈ ਪੇਟੀ, ਕੋਈ ਅਲਮਾਰੀ ਤੇ ਵਿੱਚ ਹੀ ਦੱਬੀ ਗਈ, ਇੱਕ ਸਮਾਨ ਜਿਹੜਾ ਸੀਗਾ, ਕਾਫੀ ਜ਼ਿਆਦਾ ਨੁਕਸਾਨ ਹੋਇਆ ਹੈ। ਸੋ ਸ਼ੁਕਰ ਹੈ ਉਸ ਮਾਲਕ ਦਾ ਵੀ ਕੋਈ ਜਾਨੀ ਮਾਨੀ ਨੁਕਸਾਨ ਨਹੀਂ ਹੋਇਆ, ਉਹਦੇ ਲਈ ਬਚਤ ਹੋ ਗਈ। ਸੋ ਮੈਂ ਆਪਣੇ ਵੱਲੋਂ ਇੱਕ ਗੱਲ ਜ਼ਰੂਰ ਮਾਨਯੋਗ ਡੀਸੀ ਸਾਹਿਬ, ਮਾਨਯੋਗ ਐਮਐਲਏ ਸਾਹਿਬ ਤੇ ਮਾਨਯੋਗ ਜਿਹੜਾ ਹੈਗਾ ਆਪਣਾ ਪ੍ਰਧਾਨ ਮੰਤਰੀ ਸਾਹਿਬ, ਇਹਨਾਂ ਨੂੰ ਬੇਨਤੀ ਕਰਾਂਗਾ ਆਪਣੇ ਵੱਲੋਂ ਵੀ ਜਿਹੜੇ ਇੱਥੇ ਦੇ ਗਰੀਬ ਲੋਕ ਹੈ, ਲੋੜ ਇਹਨਾਂ ਨੂੰ ਹੈ। ਜਿਹੜੇ ਮਕਾਨ ਦੇ ਆਪਾਂ ਜਿਹੜਾ ਪੈਸੇ ਦਿੰਨੇ ਆ, 1.5-1.5 ਲੱਖ ਰੁਪਇਆ ਦਿੰਨੇ ਆ, ਮਕਾਨ ਦਾ ਰਿਪੇਅਰ ਕਰਨ ਵਾਸਤੇ ਦਿੰਨੇ ਆ, ਇਹਨਾਂ ਲੋਕਾਂ ਨੂੰ ਅਸਲ ਦੇ ਵਿੱਚ ਇਹਦੀ ਜ਼ਰੂਰਤ ਹੈ।
ਜਦੋਂ ਉੱਥੇ ਜਾਂਦੇ ਆ ਵਿਚਾਰੇ, ਆਪਣੇ ਮਾਲੀ ਜਿਹੜੀ ਆਪਣੀ ਦੱਸਦੇ ਆ, ਹਾਲਤ ਦੱਸਦੇ ਆ, ਉੱਥੋਂ ਜਿਹੜੀ ਗੱਲ ਨਿਕਲ ਕੇ ਆਂਦੀ ਹੈਗੀ ਹੈ ਵੀ ਇਹਨਾਂ ਨੂੰ ਰਜਿਸਟਰੀ ਚਾਹੀਦੀ ਹੈ। ਰਜਿਸਟਰੀ ਇਹਨਾਂ ਕੋਲ ਹੈ ਨਹੀਂ, ਬਾਕੀ ਇਹਨਾਂ ਕੋਲ ਜਿਹੜਾ ਮਲਕੀਅਤ ਦੇ ਸਬੂਤ ਹੈ। ਸੋ ਮੇਰੀ ਬੇਨਤੀ ਹੈ ਮਾਨਯੋਗ ਡੀਸੀ ਸਾਹਿਬ ਨੂੰ ਵੀ, ਮਾਨਯੋਗ ਐਮਐਲਏ ਸਾਹਿਬ ਨੂੰ ਵੀ ਤੇ ਸੈਂਟਰ ਦੀ ਸਰਕਾਰ ਨੂੰ ਵੀ, ਵੀ ਇਹਨਾਂ ਨੂੰ ਵੀ ਜਿਹੜਾ ਹੈਗਾ ਆਪਣੀ ਜਿਹੜੀ ਹੈ ਮਕਾਨ ਦੀ ਹਾਲਤ ਨੂੰ ਦਰੁਸਤ ਕਰਾਉਣ ਦੇ ਲਈ ਇਹਨਾਂ ਨੂੰ ਵੀ ਇਦਾਂ ਦਾ ਜਿਹੜਾ ਕੋਈ ਫੰਡ ਜਿਹੜਾ ਮੁਹੱਈਆ ਕਰਾਇਆ ਜਾਵੇ।
ਨੁਕਸਾਨ ਕਿੰਨਾ ਕੁ ਹੋ ਗਿਆ ਨੁਕਸਾਨ ਦੀ?
ਨੁਕਸਾਨ ਇਹਦਾ ਜਿਹੜਾ ਹੈਗਾ ਕਾਫੀ ਜ਼ਿਆਦਾ ਜਿਹੜਾ ਹੋ ਗਿਆ, ਲਗਭਗ ਜਿਹੜਾ ਹੈਗਾ ਜਿਹੜਾ ਸਮਾਨ ਸੀ ਇਹਨਾਂ ਦਾ, ਜਿਹੜਾ ਕੀਮਤੀ ਸੀ ਸਮਾਨ ਜਿਹੜਾ ਸੀਗਾ, ਬੈੱਡ ਸੀ, ਅਲਮਾਰੀ ਸੀ, ਭਾਂਡੇ ਸੀ, ਹੋਰ ਸੀ, ਕਾਫੀ ਸਮਾਨ ਸੀਗੇ।
ਸਾਰਾ ਕੁਝ ਇਹਦੇ ਵਿੱਚ ਹੀ ਰਹਿ ਗਿਆ।
ਉਹਦਾ ਤਾਂ ਹੁਣ ਅਸੀਂ ਕੀ ਅਨੁਮਾਨ ਲਗਾਈਏ ਵੀ ਕਿੰਨੇ ਕੁ ਦਾ ਹੋਏਗਾ ਤੇ ਯਾਨੀ ਕਿ
ਕਿਸ ਤਰ੍ਹਾਂ ਡਿੱਗੀ ਛੱਤ ਜੀ?
ਛੱਤ ਜੀ ਹੁਣ ਅਚਾਨਕ ਹੀ ਜਿਹੜਾ ਹੈਗਾ ਛੱਤ ਤਾਂ ਦੇਖੋ ਇੱਥੇ ਸਾਰੇ ਲੋਕ ਜਿਹੜੇ ਬੈਠੇ ਆ, ਆਪਣੇ ਕੋਈ ਡਾਟ ਬਣਾ ਕੇ ਬੈਠੇ ਆ, ਗਰੀਬ ਪਰਿਵਾਰ ਚੋਂ ਹੈ ਤੇ ਉਹਦੀ ਜਿਹੜੀ ਸਮੇਂ ਅਨੁਸਾਰ ਜਿਹੜੀ ਹੈਗੀ ਹੈ, ਉਹਦੀ ਰਿਪੇਅਰ ਨਹੀਂ ਕਰਾ ਸਕਦੇ।
ਪੁਰਾਣੀ
ਉਸ ਕਰਕੇ ਜਿਹੜਾ ਹੈਗਾ ਇਹ ਛੱਤ ਜਿਹੜੀ ਹੈਗੀ ਹੈ ਅਚਾਨਕ ਹੀ ਜਿਹੜੀ ਕੋਈ ਕਮਜ਼ੋਰ ਹੋ ਗਈ ਹੋਣੀ ਤੇ ਉਸ ਲਈ ਉਹ ਥੱਲੇ ਆ ਪਈ। ਸੋ ਮੇਰੀ ਬੇਨਤੀ ਹੈ ਵੀ ਇਸ ਤੇ ਜਿਹੜਾ ਹੈਗਾ ਗੌਰ ਕਰਨਾ ਚਾਹੀਦਾ ਸਰਕਾਰਾਂ ਨੂੰ ਤੇ ਇਸ ਵੱਲ ਧਿਆਨ ਦੇਣਾ ਚਾਹੀਦਾ ਹੈ।